Audio Jungle. Audio Jungle.
ਓ ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਗੋ ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ ਬੁੱਢਣ ਸ਼ਾਹ ਦੀਆਂ ਬੱਕਰੀਆਂ। ਐਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਐਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਗੋ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਹੋ ਮੇਰੇ ਬਾਬਾ ਦੀਆਂ ਬੱਕਰੀਆਂ, ਸ਼ੇਰ ਚਾਰਦਾ। ਸਾਈਂ ਬੁੱਢਣ ਸ਼ਾਹ ਪੀਰਾਂ ਦੇ ਪੀਰ, ਉਹ ਫਕੀਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੇ ਬੰਦਗੀ ਕਰਦੇ ਆ। ਉਹਨਾਂ ਦੀ ਮੁਲਾਕਾਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਹੋਈ। ਸਾਈਂ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ, ਜਾ ਕੇ ਦੁੱਧ ਚੋਇਆ ਤੇ ਦੁੱਧ ਲੈ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਖਿਦਮਤ ਚ ਪੇਸ਼ ਕੀਤਾ। ਲਓ ਪਾਤਸ਼ਾਹ, ਬਾਬਾ ਜੀ ਦੁੱਧ ਪੀਓ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਸਾਈਂ ਜੀ ਸਿਰ ਮੱਥੇ ਤੁਹਾਡੀ ਸੇਵਾ, ਪਰ ਇਹ ਦੁੱਧ ਬਾਲਾ ਮਰਦਾਨਾ ਪੀਣਗੇ ਮੇਰੇ ਸਾਥੀ, ਜੋ ਸਾਡੀ ਇਮਾਨਤ ਹੈ ਇਹ ਸਾਂਭ ਕੇ ਰੱਖ ਲਿਓ। ਇਹ ਦੁੱਧ ਅਸੀਂ ਹੁਣ ਛੇਵੇਂ ਜਾਮੇ ਜਾ ਕੇ ਛਕਾਂਗੇ। ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ, ਦੁੱਧ ਆਪ ਆ ਕੇ ਪੀਤਾ ਇੱਕ ਸੌ ਇੱਕੀ ਸਾਲ ਬਾਅਦ। ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ, ਦੁੱਧ ਆਪ ਆ ਕੇ ਪੀਤਾ ਇੱਕ ਸੌ ਇੱਕੀ ਸਾਲ ਬਾਅਦ। ਉੱਚਾ ਰੁਤਬਾ ਸਾਈਆਂ ਦੇ, ਉੱਚਾ ਰੁਤਬਾ ਸਾਈਆਂ ਦੇ, ਉੱਚੇ ਦਰਬਾਰ ਦਾ, ਬੁੱਢਣ ਸ਼ਾਹ ਦੀਆਂ ਬੱਕਰੀਆਂ, ਸ਼ੇਰ ਚਰਦਾ ਗੋ ਮੇਰੇ ਬਾਬਾ ਦੀਆਂ ਬੱਕਰੀਆਂ।
ਜੈਕਾਰਾ ਧੰਨ ਧੰਨ ਪੀਰ ਬਾਬਾ ਭੂਰੀ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ। ਸੋ ਅੱਜ ਆਪਾਂ ਸਾਰੀ ਸੰਗਤ ਧੰਨ ਧੰਨ ਪੀਰ ਬਾਬਾ ਭੂਰੀ ਸ਼ਾਹ ਦਰਬਾਰ ਤੇ ਇਕੱਤਰ ਹੋਏ ਆ।
ਤੇ ਅੱਜ ਉੱਥੇ ਧੰਨ ਧੰਨ ਸੰਤ ਬਾਬਾ ਕਿਰਪਾਲ ਮੁਨੀ ਮਹਾਰਾਜ ਜੀ ਦੀ ਗਿਆਰ੍ਹਵੀਂ ਬਰਸੀ ਸਮਾਗਮ ਬ੍ਰਹਮਲੀਨ ਉਤਸਵ ਧੰਨ ਧੰਨ ਗੱਦੀ ਨਸ਼ੀਨ ਸਾਈਂ ਬਾਬਾ ਗੋਨੀ ਸ਼ਾਹ ਜੀ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਸੋ ਸਾਰੀਆਂ ਹੀ ਸੰਗਤਾਂ ਨੇ ਬਹੁਤ ਹੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਪਹਿਲੇ ਦਿਨ ਚਾਦਰ, ਨਿਸ਼ਾਨ ਸਾਹਿਬ ਤੇ ਚਿਰਾਗਾਂ ਦੀ ਰਸਮ ਹੋਈ ਆ, ਤੇ ਅੱਜ ਸਵੇਰ ਤੋਂ ਹੀ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਦੂਰ ਦਰੇਡੇ ਤੋਂ ਸੰਗਤਾਂ ਆਈਆਂ ਤੇ ਵੱਖ-ਵੱਖ ਦਰਬਾਰਾਂ ਤੋਂ ਮਹਾਪੁਰਸ਼ ਪਹੁੰਚੇ ਆ। ਸੋ ਅੱਜ ਦੇ ਸੂਫੀਆਨਾ ਮਹਿਫਲ ਦੇ ਵਿੱਚ ਬਹੁਤ ਹੀ ਪੰਜਾਬ ਦੇ ਅੱਛੇ ਨਾਮਵਰ ਕਵਾਲ ਨੇ ਹਾਜ਼ਰੀ ਭਰੀ ਤੇ ਨਕਾਲ ਪਾਰਟੀਆਂ ਵੀ ਹਾਜ਼ਰੀ ਭਰ ਰਹੀਆਂ। ਸੋ ਸਾਰੇ ਹੀ ਪਹੁੰਚੇ ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਵੱਖ-ਵੱਖ ਦਰਬਾਰਾਂ ਤੋਂ ਪਹੁੰਚੇ ਮਹਾਪੁਰਸ਼ ਤੇ ਧੰਨ ਧੰਨ ਸਾਈਂ ਬਾਬਾ ਗੋਨੀ ਸ਼ਾਹ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਹੀ ਤਨ ਮਨ ਧਨ ਦੇ ਨਾਲ ਦਰਬਾਰ ਤੇ ਸੇਵਾ ਕੀਤੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਜੀ ਮਿੱਠੂ ਤੇ ਅਹ, ਆਪਣੇ ਬਾਂਸਲ ਸਾਹਿਬ ਤੇ ਸਾਡੇ ਬੁੱਧਰਾਮ ਜੀ, ਸੋ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਹੀ ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਧੰਨ ਧੰਨ ਪੀਰ ਬਾਬਾ ਭੂਰੀ ਸ਼ਾਹ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।